ਹੋਟਲ
ਹੋਟਲ ਸਾਡਾ।
ਕਿਹੜਾ ਆ ਨਾਲ ਦਾ?
ਹਾਂਜੀ।
ਡਰ ਡੂਰ ਕੋਈ?
ਕੋਈ ਡਰ ਨਹੀਂ।
ਪੁਲਿਸ ਪਾਲਸ ਤੇ ਘੁੰਮਦੀ ਹੁੰਦੀ?
ਨਹੀਂ ਜੀ।
ਪੱਕਾ? ਹਜ਼ਾਰ ਰੁਪਈਆ?
ਪੁਲਿਸ ਨਹੀਂ ਆਉਂਦੀ, ਮਾਲਕ ਕਾਹਦੇ ਵਾਸਤੇ ਬੈਠਾ ਵਾ?
ਅੱਛਾ, ਉਹਦੀ ਪੁਲਿਸ ਨਾਲ ਸੈਟਿੰਗ ਆ।
ਹਾਂਜੀ।
ਕਿ ਦੇਹ ਵਪਾਰ ਗੁਰੂ ਨਗਰੀ ਗੁਰੂ ਰਾਮਦਾਸ ਦੀ ਧਰਤੀ ਤੇ ਚੱਲ ਰਿਹਾ, ਕਿਉਂਕਿ ਦੇਖਿਆ ਜਾਵੇ ਤਾਂ ਰਸਤਾ ਵੀ ਉਹੀ ਹੈ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ। ਬੱਸ ਸਟੈਂਡ ਤੇ ਵੀ ਚੱਲ ਰਿਹਾ ਸੀਗਾ, ਪਰ ਹੁਣ ਜਿੱਥੇ ਬੱਸ ਸਟੈਂਡ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ, ਉਸ ਤੋਂ ਬਾਅਦ ਥੋੜੀ ਹੀ ਦੂਰ ਇੱਕ ਮਾਨ ਸਿੰਘ ਗੇਟ ਆਪਾਂ ਗੱਲ ਕਰ ਲਈਏ, ਉਹ ਵੀ ਰਾਹ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ, ਉੱਥੇ ਸ਼ੁਰੂ ਹੋ ਗਿਆ।
ਸਾਨੂੰ ਲੋਕਾਂ ਨੂੰ ਇਸ ਮ- ਕਦਰ ਭੁਗਤਣਾ ਪੈ ਰਿਹਾ ਕਿ ਉਹ ਸਾਰਾ ਦੇਹ ਵਪਾਰ ਦਾ ਧੰਦਾ ਹੁਣ ਸਾਡੇ ਰਿਹਾਇਸ਼ੀ ਇਲਾਕੇ ਮਾਨ ਸਿੰਘ ਗੇਟ ਵੱਲ ਕਨਵਰਟ ਹੋ ਗਿਆ। ਹੁਣ ਲੋਕੀ ਉਧਰ ਨਹੀਂ ਖਲ- ਖਲੋਂਦੇ, ਸਾਡੇ ਰਿਹਾਇਸ਼ੀ ਇਲਾਕੇ ਵੱਲ ਖਲੋਣ ਲੱਗ ਪਏ ਨੇ ਤੇ ਸਾਡੀਆਂ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ, ਕਿਉਂਕਿ ਜਿਹੜਾ ਵੀ ਉਸ ਰਾਸਤੇ ਨੂੰ ਜਾਂਦਾ ਵਾ, ਲੋਕੀ ਉਹਨਾਂ ਨੂੰ ਗਲਤ ਨਿਗਾਹ ਨਾਲ ਵੇਖਦੇ ਨੇ, ਕਮੈਂਟ ਕਰਦੇ ਨੇ, ਰੇਟ ਪੁੱਛਦੇ ਨੇ। ਤੇ ਸਾਨੂੰ ਵੀ ਬੜਾ ਫੀਲ ਹੋਇਆ ਕਿ ਕੋਈ ਆਪਣੇ ਮਾਂ ਭੈਣ ਨਾਲ ਜਾਂਦਾ ਹੋਵੇ, ਕਿਸੇ ਦੀ ਮਾਂ ਭੈਣ ਵੈਸੇ ਜਾਂਦੀ ਹੋਵੇ ਤੇ ਇਹੋ ਜਿਹਾ ਉਹਨਾਂ ਨਾਲ ਵਾਕਿਆ ਹੋ ਜਾਵੇ ਤੇ ਸ਼ਰਮ ਨਾਲ ਡੁੱਬਣ ਵਾਲੀ ਗੱਲ ਆ। ਅਸੀਂ ਜਦੋਂ ਉੱਥੇ ਗਏ ਆ ਰਾਤੀ ਸਾਢੇ ਕੁ ਦਸ ਗਿਆਰਾਂ ਵਜੇ ਗਏ ਤੇ ਅਸੀਂ ਤਾਂ ਉੱਥੇ ਵੇਖ ਕੇ ਹੈਰਾਨ ਹੋ ਗਏ। ਸਾਨੂੰ ਤਾਂ ਲੱਗਾ ਹੀ ਨਹੀਂ ਅਸੀਂ ਅੰਮ੍ਰਿਤਸਰ ਸਾਹਿਬ ਵਾਲੀ ਤ- ਪਵਿੱਤਰ ਧਰਤੀ ਤੇ ਬੈਠੇ ਆ। ਸਾਨੂੰ ਤਾਂ ਇਹ ਲੱਗਾ ਕਿ ਅਸੀਂ ਪਤਾ ਨਹੀਂ ਕਿਹੜੀ ਮੈਟਰੋ ਸਿਟੀ ਤੇ ਆਏ ਆ ਜਿੱਥੇ ਇਹ ਕੰਮ ਓਪਨਲੀ ਇਲੀਗਲ ਆ। ਤੇ ਜਦੋਂ ਅਸੀਂ ਉੱਥੇ ਖਲੋਤੇ ਆ ਤੇ ਤੁਹਾਡੇ ਸਾਹਮਣੇ ਹੀ ਆ, ਬਾਕੀ ਤੁਸੀਂ ਵੀਡੀਓ 'ਚ ਵੇਖਿਆ ਸ਼ਰੇਆਮ ਕੁੜੀਆਂ ਆ ਰਹੀਆਂ ਰੇਟ ਦੱਸਣ ਦੀਆਂ। ਜੇ ਉਹਨਾਂ ਨੂੰ ਪੁਲਿਸ ਦਾ ਡਰ ਪੁੱਛਿਆ ਗਿਆ ਕਿ ਇੱਥੇ ਪੁਲਿਸ ਦਾ ਤਾਂ ਨਹੀਂ ਕੋਈ ਡਰ, ਉਹਨਾਂ ਸ਼ਰੇਆਮ ਸਾਨੂੰ ਕਿਹਾ ਕਿ ਨਾ ਜੀ ਨਾ, ਇੱਥੇ ਪੁਲਿਸ ਪਲਸ ਨਹੀਂ ਆਂਦੀ, ਸਾਡੇ ਹੋਟਲ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਪੁਲਿਸ ਨਾਲ ਸੈਟਿੰਗ। ਉਹਨਾਂ ਦਾ ਕਹਿਣਾ ਇਹ ਸੀਗਾ ਕਿ ਪੁਲਿਸ ਨਾਲ ਉਹਨਾਂ ਦੀ ਸੈਟਿੰਗ ਆ। ਭਾਜੀ ਵੇਖੋ, ਜੇ ਉਹਨਾਂ ਨੂੰ ਪੁਲਿਸ ਦਾ ਡਰ ਨਹੀਂ ਹੈਗਾ ਤਾਂ ਕਰਕੇ ਹੀ ਇਹ ਦੇਹ ਵਪਾਰ ਦਾ ਧੰਦਾ ਚੱਲਣ ਦਿਆ।
ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਅੰਮ੍ਰਿਤਸਰ ਸ਼ਹਿਰ ਦੀ, ਜਿਸ ਦੇ ਵਿੱਚ ਦੇਹ ਵਪਾਰ ਦੀ ਸਾਹਮਣੇ ਆਂਦੀ ਗੱਲ ਕਿ ਦੇਹ ਵਪਾਰ ਗੁਰੂ ਨਗਰੀ ਗੁਰੂ ਰਾਮਦਾਸ ਦੀ ਧਰਤੀ ਤੇ ਚੱਲ ਰਿਹਾ, ਕਿਉਂਕਿ ਦੇਖਿਆ ਜਾਵੇ ਤਾਂ ਰਸਤਾ ਵੀ ਉਹੀ ਹੈ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ। ਤੇ ਗੱਲ ਕਰੀਏ ਦੇਹ ਵਪਾਰ ਦੀ, ਪਹਿਲਾਂ ਬਹੁਤ ਦੇਰ ਤੋਂ ਆਵਾਜ਼ ਉਠਾਈ ਜਾ ਰਹੀ ਸੀ, ਬੱਸ ਸਟੈਂਡ ਤੇ ਵੀ ਚੱਲ ਰਿਹਾ ਸੀਗਾ, ਪਰ ਹੁਣ ਜਿੱਥੇ ਬੱਸ ਸਟੈਂਡ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ, ਉਸ ਤੋਂ ਬਾਅਦ ਥੋੜੀ ਹੀ ਦੂਰ ਇੱਕ ਮਾਨ ਸਿੰਘ ਗੇਟ ਆਪਾਂ ਗੱਲ ਕਰ ਲਈਏ, ਉਹ ਵੀ ਰਾਹ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ, ਉੱਥੇ ਸ਼ੁਰੂ ਹੋ ਗਿਆ। ਤੇ ਇਹ ਜਿਹੜੀ ਵੀਡੀਓ ਵਾਇਰਲ ਹੋਈ ਸੀ, ਨਾਲ ਸਾਡੇ ਨਾਲ ਮੌਜੂਦ ਨੇ ਵਰੁਣ ਸਰੀਨ ਜੀ, ਜਿਹੜੇ ਸਮਾਜ ਸੇਵਕ ਨੇ, ਜਿਨ੍ਹਾਂ ਵੱਲੋਂ ਖੁਦ ਇਹ ਸਟਿੰਗ ਆਪਰੇਸ਼ਨ ਕੀਤਾ ਗਿਆ ਤੇ ਸਾਰੀ ਗੱਲ ਬਾਹਰ ਆਈ ਹੈ। ਜਾਣਾਂਗੇ ਆਖਿਰ ਕਿਸ ਤਰ੍ਹਾਂ ਦੀ ਇਹ ਗੱਲ ਹੈ ਕਿ ਕਿੱਥੋਂ ਦਾ ਦੇਹ ਵਪਾਰ ਇਹ ਸ਼ੁਰੂ ਹੋਇਆ ਤੇ ਕੌਣ ਨੇ ਇਹ ਲੋਕ। ਤੇ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਰੁਣ ਜੀ, ਇਹ ਤੁਸੀਂ ਜਿਹੜਾ ਸਟਿੰਗ ਆਪਰੇਸ਼ਨ ਕੀਤਾ ਹੈ, ਕਿਸ ਧਿਆਨ ਨਾਲ ਕੀਤਾ, ਕਿਵੇਂ ਤੁਹਾਨੂੰ ਪਤਾ ਲੱਗਿਆ ਇਸ ਚੀਜ਼ ਬਾਰੇ ਤੇ ਕਿਵੇਂ ਕੀ ਸਮਾਂ ਸੀਗਾ ਸਾਰਾ?
ਅ, ਦੇਖੋ ਜੀ, ਪਹਿਲਾਂ ਕੁਝ ਅ, ਤੁਹਾਨੂੰ ਦੱਸਣਾ ਚਾਹਾਂਗਾ, ਕੁਝ ਸਮੇਂ ਪਹਿਲਾਂ ਵੀ ਅਸੀਂ ਇੱਕ ਸਟਿੰਗ ਆਪਰੇਸ਼ਨ ਕੀਤਾ ਹੈਗਾ ਇੱਥੇ ਬੱਸ ਸਟੈਂਡ ਦਾ, ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਵੀ ਕੀਤਾ ਹੈਗਾ ਤੇ ਉਹ ਆਪਾਂ ਅਪਲੋਡ ਵੀ ਕੀਤਾ ਤੇ ਪੁਲਿਸ ਨੇ ਉਸ ਤੋਂ ਬਾਅਦ ਉਹਦੇ ਤੇ ਕਾਰਵਾਈ ਵੀ ਕੀਤੀ ਤੇ ਪੁਲਿਸ ਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਉਹ ਪਾਇਆ। ਉਸ ਤੋਂ ਬਾਅਦ ਹੁਣ ਕੀ ਹੋਇਆ, ਸਾਨੂੰ ਕਿਸੇ ਦਾ ਮੈਸੇਜ ਆਇਆ ਕਿ ਭਾਜੀ ਜਿਹੜਾ ਤੁਸੀਂ ਉਹ ਵੀਡੀਓ ਅਪਲੋਡ ਕੀਤੀ ਸੀ ਉੱਥੇ ਤੇ ਕਾਰਵਾਈ ਹੋ ਗਈ ਆ, ਲੇਕਿਨ ਉਹਦਾ ਖਮਿਆਜਾ ਸਾਨੂੰ ਲੋਕਾਂ ਨੂੰ ਇਸ ਮ- ਕਦਰ ਭੁਗਤਣਾ ਪੈ ਰਿਹਾ ਕਿ ਉਹ ਸਾਰਾ ਦੇਹ ਵਪਾਰ ਦਾ ਧੰਦਾ ਹੁਣ ਸਾਡੇ ਰਿਹਾਇਸ਼ੀ ਇਲਾਕੇ ਮਾਨ ਸਿੰਘ ਗੇਟ ਵੱਲ ਕਨਵਰਟ ਹੋ ਗਿਆ। ਹੁਣ ਲੋਕੀ ਉਧਰ ਨਹੀਂ ਖਲ- ਖਲੋਂਦੇ, ਸਾਡੇ ਰਿਹਾਇਸ਼ੀ ਇਲਾਕੇ ਵੱਲ ਖਲੋਣ ਲੱਗ ਪਏ ਨੇ ਤੇ ਸਾਡੀਆਂ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ, ਕਿਉਂਕਿ ਜਿਹੜਾ ਵੀ ਉਸ ਰਾਸਤੇ ਨੂੰ ਜਾਂਦਾ ਵਾ, ਲੋਕੀ ਉਹਨਾਂ ਨੂੰ ਗਲਤ ਨਿਗਾਹ ਨਾਲ ਵੇਖਦੇ ਨੇ, ਕਮੈਂਟ ਕਰਦੇ ਨੇ, ਰੇਟ ਪੁੱਛਦੇ ਨੇ, ਜਦ ਕਿ ਉਹ ਇਹੋ ਜਿਹੇ ਹੁੰਦੇ ਵੀ ਨਹੀਂ ਆ। ਤੇ ਉਹਨੇ ਜਦੋਂ ਸਾਡੇ ਨਾਲ ਗੱਲ ਕੀਤੀ ਤੇ ਸਾਨੂੰ ਵੀ ਬੜਾ ਫੀਲ ਹੋਇਆ ਕਿ ਕੋਈ ਆਪਣੇ ਮਾਂ ਭੈਣ ਨਾਲ ਜਾਂਦਾ ਹੋਵੇ, ਕਿਸੇ ਦੀ ਮਾਂ ਭੈਣ ਵੈਸੇ ਜਾਂਦੀ ਹੋਵੇ ਤੇ ਇਹੋ ਜਿਹਾ ਉਹਨਾਂ ਨਾਲ ਵਾਕਿਆ ਹੋ ਜਾਵੇ ਤੇ ਸ਼ਰਮ ਨਾਲ ਡੁੱਬਣ ਵਾਲੀ ਗੱਲ ਆ।
ਅਸੀਂ ਜਦੋਂ ਉੱਥੇ ਗਏ ਆ ਰਾਤੀ ਸਾਢੇ ਕੁ ਦਸ ਗਿਆਰਾਂ ਵਜੇ ਗਏ, ਤੇ ਅਸੀਂ ਤਾਂ ਉੱਥੇ ਵੇਖ ਕੇ ਹੈਰਾਨ ਹੋ ਗਏ। ਸਾਨੂੰ ਤਾਂ ਲੱਗਾ ਹੀ ਨਹੀਂ ਅਸੀਂ ਅੰਮ੍ਰਿਤਸਰ ਸਾਹਿਬ ਵਾਲੀ ਤ- ਪਵਿੱਤਰ ਧਰਤੀ ਤੇ ਬੈਠੇ ਆ। ਸਾਨੂੰ ਤਾਂ ਇਹ ਲੱਗਾ ਕਿ ਅਸੀਂ ਪਤਾ ਨਹੀਂ ਕਿਹੜੀ ਮੈਟਰੋ ਸਿਟੀ ਤੇ ਆਏ ਆ ਜਿੱਥੇ ਇਹ ਕੰਮ ਓਪਨਲੀ ਇਲੀਗਲ ਆ। ਤੇ ਜਦੋਂ ਅਸੀਂ ਉੱਥੇ ਖਲੋਤੇ ਆ ਤੇ ਤੁਹਾਡੇ ਸਾਹਮਣੇ ਹੀ ਆ, ਬਾਕੀ ਤੁਸੀਂ ਵੀਡੀਓ 'ਚ ਵੇਖਿਆ ਸ਼ਰੇਆਮ ਕੁੜੀਆਂ ਆ ਰਹੀਆਂ ਰੇਟ ਦੱਸਣ ਦੀਆਂ। ਜੇ ਉਹਨਾਂ ਨੂੰ ਪੁਲਿਸ ਦਾ ਡਰ ਪੁੱਛਿਆ ਗਿਆ ਕਿ ਇੱਥੇ ਪੁਲਿਸ ਦਾ ਤਾਂ ਨਹੀਂ ਕੋਈ ਡਰ, ਉਹਨਾਂ ਸ਼ਰੇਆਮ ਸਾਨੂੰ ਕਿਹਾ ਕਿ ਨਾ ਜੀ ਨਾ, ਇੱਥੇ ਪੁਲਿਸ ਪਲਸ ਨਹੀਂ ਆਂਦੀ, ਸਾਡੇ ਹੋਟਲ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਪੁਲਿਸ ਨਾਲ ਸੈਟਿੰਗ।
ਮਤਲਬ ਕਿ ਪੁਲਿਸ ਵਾਲਿਆਂ ਦੀ ਸੈਟਿੰਗ ਹੈ ਜੀ, ਕਿ ਡਰ ਦੀ ਗੱਲ।
ਇਹ ਉਹਨਾਂ ਇਹ ਉਹਨਾਂ ਵੱਲੋਂ ਸਾਨੂੰ ਦੱਸਿਆ ਗਿਆ। ਦੇਖੋ, ਅਸੀਂ ਜਿਹੜੀ ਚੀਜ਼ ਨਹੀਂ ਦੇਖੀ ਉਹਦੇ ਬਾਰੇ ਆਪਾਂ ਨਹੀਂ ਕਵਾਂਗੇ, ਕਿਉਂਕਿ ਦੇਖੋ ਉਹਨਾਂ ਦਾ ਕਹਿਣਾ ਇਹ ਹੈਗਾ ਕਿ ਪੁਲਿਸ ਨਾਲ ਉਹਨਾਂ ਦੀ ਸੈਟਿੰਗ ਆ। ਭਾਜੀ ਵੇਖੋ, ਜੇ ਉਹਨਾਂ ਨੂੰ ਪੁਲਿਸ ਦਾ ਡਰ ਨਹੀਂ ਹੈਗਾ ਤਾਂ ਕਰਕੇ ਹੀ ਇਹ ਦੇਹ ਵਪਾਰ ਦਾ ਧੰਦਾ ਚੱਲਣ ਦਿਆ, ਨਹੀਂ ਤਾਂ ਪੁਲਿਸ ਦੀ ਤਾਂ ਵਰਦੀ ਦਾ ਇੰਨਾ ਕੁ ਡਰ ਹੁੰਦਾ, ਸਾਇਰਨ ਕਿਤੇ ਨਾਲ ਦੇ ਮਹੱਲੇ ਵੱਜਦਾ ਹੋਵੇ ਤੇ ਗੁਨੇਗਾਰ ਆਪਣੇ ਮਹੱਲਾ ਛੱਡ ਕੇ ਭੱਜ ਜਾਂਦਾ ਵਾ।
ਵਰੁਣ ਜੀ, ਤੁਹਾਨੂੰ ਨਹੀਂ ਲੱਗਦਾ ਇਹ ਗੱਲ ਪੁਲਿਸ ਤੱਕ ਪਹੁੰਚਣੀ ਚਾਹੀਦੀ ਜਿਹੜੀ ਗੱਲ ਤੁਹਾਡੇ ਤੇ ਪਹੁੰਚੀ?
ਦੇਖੋ, ਹੁੰਦਾ ਪਤਾ ਕੀ ਗੱਲ ਆ, ਲੋਕੀ ਪੁਲਿਸ ਨੂੰ ਹੁਣ ਤਾਂ ਨਹੀਂ ਇਨਫੋਰਮੇਸ਼ਨ ਦਿੰਦੇ ਕਿਉਂਕਿ ਪੁਲਿਸ ਦੀ ਤੇ ਪਬਲਿਕ ਦੀ ਡੀਲਿੰਗ ਨਹੀਂ ਹੈਗੀ ਕੋਈ ਖਾਸ, ਠੀਕ ਆ ਨਾ?
ਹੂੰ
ਕੁਝ ਖਾਸ ਹੀ ਉਹਨਾਂ ਨੇ ਰੱਖੇ ਹੁੰਦੇ ਇੱਕ ਦੋ ਜਾਣੇ ਜਿਨ੍ਹਾਂ ਨਾਲ ਡੀਲਿੰਗ ਹੁੰਦੀ ਹੈ, ਬਾਕੀ ਕਿਸੇ ਨਾਲ ਡੀਲਿੰਗ ਨਹੀਂ ਹੈ। ਤੇ ਜੇ ਕੋਈ ਮੇਰੇ ਵਰਗਾ ਆਮ ਬੰਦਾ ਕਿਸੇ ਨੂੰ ਪੁਲਿਸ ਵਾਲੇ ਨੂੰ ਦੱਸ ਵੀ ਦਿੰਦਾ ਤੇ ਪੁਲਿਸ ਵਾਲੇ ਆਪ ਹੀ ਉਹਦਾ ਨਾਮ ਡਿਸਕਲੋਜ਼ ਕਰ ਦਿੰਦੇ ਨੇ, ਠੀਕ ਹੈ ਨਾ?
ਹੂੰ
ਉਹਦੇ ਕਰਕੇ ਉਹਨਾਂ ਨੂੰ ਪ੍ਰੋਬਲਮ ਹੁੰਦੀ, ਲੋਕਾਂ ਨੂੰ ਉਹ ਨਹੀਂ ਪਹੁੰਚਾਉਂਦੇ ਤੇ ਮੇਰੇ ਵਰਗਿਆਂ ਤੱਕ ਤਾਂ ਪਹੁੰਚਾਉਂਦੇ ਨੇ। ਚਲੋ ਸਾਨੂੰ ਕੋਈ ਲੱਗਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਉਣ ਵਾਲੀ ਤੇ ਅਸੀਂ ਉਹਨਾਂ ਨੂੰ ਉਜਾਗਰ ਕਰੀਦਾ ਫਿਰ।
ਵਰੁਣ ਜੀ, ਤੁਸੀਂ ਉੱਥੇ ਗਏ ਹੋ ਤਾਂ ਕੀ ਮਾਹੌਲ ਸੀ, ਕਿੰਨੀ ਕੁ ਕੁੜੀਆਂ ਸੀਗੀਆਂ ਉੱਥੇ, ਕੀ ਕੀ ਉਮਰ ਦੀਆਂ ਸੀਗੀਆਂ, ਕੀ ਮਾਹੌਲ ਸੀਗਾ?
ਭਾਈ ਮਾਹੌਲ ਤੇ ਉੱਥੇ ਇੰਨਾ ਕੁ ਗੰਦਾ ਹੈਗਾ ਕਿ ਅਸੀਂ ਆਪਣੇ ਕੈਮਰੇ 'ਚ ਨਹੀਂ ਵਿਖਾ ਸਕਦੇ, ਜਿਹੋ ਜਿਹੀਆਂ ਲੈਂਗੁਏਜਸ ਯੂਜ਼ ਕਰਦੀਆਂ ਨੇ ਉੱਥੇ, ਬਹੁਤ ਬਦ ਤੋਂ ਬੱਤਰ ਮਾਹੌਲ ਸੀਗਾ। ਉਮਰਾਂ ਦੀ ਗੱਲ ਕਰੀਏ ਤੇ ਸਤਾਰਾਂ ਸੋਲਾਂ ਸਾਲਾਂ ਤੋਂ ਸ਼ੁਰੂ ਹੋ ਕੇ ਤੁਸੀਂ ਉੱਪਰ ਤੱਕ ਲਾ ਲਓ, ਉੱਥੇ ਤਾਂ ਕਈ ਇਹੋ ਜਿਹੀਆਂ ਵੇਖੀਆਂ ਵਿਚਾਰੀਆਂ ਜਿਨ੍ਹਾਂ ਨੂੰ ਅਸੀਂ ਵੇਖ ਵੀ ਨਹੀਂ ਸਕਦੇ ਕਿ ਇਹ ਗਲਤ ਕੰਮ 'ਚ ਵੀ ਹੋਣਗੀਆਂ, ਚੂੜੇ ਪਾਏ ਹੋਏ ਕਈਆਂ ਨੇ ਤੇ ਤਾਂ ਵੀ ਉੱਥੇ ਕੰਮ ਚੱਲਣ ਦਿਆ ਵਾ। ਮਤਲਬ ਕਿ ਉੱਥੇ ਮਾਹੌਲ ਇਹੋ ਜਿਹਾ ਵਾ ਕਿ ਮੈਂ ਉਹ ਮੁੰਡੇ ਦੀ ਗੱਲ ਸੁਣ ਕੇ ਤੇ ਚਲਾ ਗਿਆ, ਲੇਕਿਨ ਮੈਂ ਆਪ ਵੀ ਅੱਖੀਂ ਵੇਖ ਲਿਆ ਕਿ ਉੱਥੋਂ ਕੋਈ ਆਮ ਘਰ ਦਾ ਬੰਦਾ ਜਾਂ ਆਮ ਪਬਲਿਕ ਜਿਹੜੀ ਇਹ ਕੰਮਾਂ 'ਚ ਨਹੀਂ ਗਈ, ਉੱਥੋਂ ਕ੍ਰੋਸ ਨਹੀਂ ਕਰ ਸਕਦੀ।
ਸਮਾਂ ਕੀ ਸੀਗਾ? ਸਮਾਂ ਕਿੰਨਾ?
ਸਮਾਂ ਸੀਗਾ ਕਿ ਉਸ ਟਾਈਮ ਅਸੀਂ ਪਹੁੰਚੇ ਹਾਂ ਸਾਢੇ ਕੁ ਦਸ ਪਹੁੰਚੇ ਹਾਂ ਤੇ ਸਾਢੇ ਕੁ ਗਿਆਰਾਂ ਪੌਣੇ ਬਾਰਾਂ ਵਜੇ ਤੱਕ ਅਸੀਂ ਉਹ ਪੂਰਾ ਸਟਿੰਗ ਕੀਤਾ ਤੇ ਉੱਥੇ ਕੰਮ ਖੁੱਲੇ 'ਚ ਚੱਲਣ ਦਿਆ ਹੈਗਾ।
ਹੂੰ
ਸ਼ਰਧਾਲੂਆਂ ਤੇ ਵੇਖੋ, ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹਾਂਗਾ, ਸ਼ਰਧਾਲੂਆਂ ਤੇ ਬਹੁਤ ਗਲਤ ਇਮੇਜ ਸੈਟਅਪ ਹੋ ਰਹੀ ਹੈ ਅੰਮ੍ਰਿਤਸਰ ਸਾਹਿਬ ਦੀ, ਕਿਉਂਕਿ ਸ਼ਰਧਾਲੂ ਜਿਹੜੇ ਆਉਂਦੇ ਨੇ ਬੱਸ ਬੱਸ ਸਟੈਂਡ ਤੋਂ, ਉਹ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਨੇ, ਉਹ ਰਾਹ ਸਿੱਧਾ ਦਰਬਾਰ ਸਾਹਿਬ ਜਾ ਕੇ ਖੁੱਲ੍ਹਦਾ। ਤੇ ਜਿਹੜੇ ਸ਼ਰਧਾਲੂ ਆਉਣ ਨੂੰ ਜਾਂਦੇ ਨੇ ਤੇ ਉਸ ਤੋਂ ਪਹਿਲਾਂ ਹੀ ਉਹ ਇਹੋ ਜਿਹਾ ਵਪਾਰ ਵੇਖਦੇ ਨੇ ਤੇ ਉਹ ਕੀ ਛਵੀ ਲੈ ਕੇ ਜਾਂਦੇ ਨੇ ਅੰਮ੍ਰਿਤਸਰ ਸਾਹਿਬ ਦੀ। ਤੇ ਨਾਲੇ ਉਹ ਵਿਚਾਰੇ ਆਂਦੇ ਗੁਰੂ ਘਰ ਮੱਥਾ ਟੇਕਣ ਨੇ ਤੇ ਉਹਨਾਂ ਦੇ ਮਨ 'ਚ ਕੀ ਆਂਦਾ ਹੋਊਗਾ ਕਿ ਅੰਮ੍ਰਿਤਸਰ ਵਾਲੇ ਜਿਨ੍ਹਾਂ ਦੇ ਧਰਤੀ ਦੇ ਇੰਨਾ ਵੱਡਾ ਇਤਿਹਾਸਿਕ ਆਪਣਾ ਗੁਰੂ ਘਰ ਆ ਤੇ ਉਹ ਕੀ ਇਹਦੀ ਸਾਂਭ ਸੰਭਾਈ ਨਹੀਂ ਕਰ ਸਕਦੇ। ਬਹੁਤ ਗਲਤ ਮੈਸੇਜ ਆ ਰਹੇ ਨੇ ਇਹ, ਤੇ ਹਰ ਕਿਸੇ ਨੂੰ ਉੱਠ ਕੇ ਆਵਾਜ਼ ਚੁੱਕਣੀ ਚਾਹੀਦੀ ਹੈ ਕਿ ਆਪਾਂ ਘੱਟੋ ਘੱਟ ਆਪਣੇ ਅੰਮ੍ਰਿਤਸਰ ਸਾਹਿਬ ਜਾਂ ਗੁਰੂ ਘਰਾਂ ਲਾਗੇ ਕੋਈ ਵੀ ਗੁਰੂ ਘਰ ਹੋਵੇ, ਇੱਥੇ ਇਕੱਲੇ ਦਰਬਾਰ ਸਾਹਿਬ ਦੀ ਨਹੀਂ ਮੈਂ ਗੱਲ ਕਰ ਰਿਹਾ, ਵੇਖੋ ਉਹ ਤੇ ਸਾਰਿਆਂ ਦਾ ਸਤਿਕਾਰ ਹੀ ਝੁਕਦਾ ਮੱਥਾ ਉੱਥੇ ਜਾ ਕੇ, ਕੋਈ ਵੀ ਛੋਟਾ ਵੱਡਾ ਮੰਦਿਰ ਗੁਰਦੁਆਰਾ ਜਾਂ ਚਰਚ ਕੁਛ ਵੀ ਹੋਵੇ, ਕਿਸੇ ਦੇ ਲਾਗੇ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ।
ਵਰੁਣ ਜੀ, ਨਿਹੰਗ ਸਿੰਘਾਂ ਨੇ ਵੀ ਆਵਾਜ਼ ਚੁੱਕ ਲਈ, ਤੁਸੀਂ ਵੀ ਆਵਾਜ਼ ਚੁੱਕ ਲਈ, ਪੁਲਿਸ ਨੇ ਵੀ ਆਵਾਜ਼ ਚੁੱਕ ਲਈ, ਠੱਲ ਨਹੀਂ ਪੈ ਰਹੀ। ਕਮੀ ਕੀ ਵੇਖ ਰਹੇ ਹੋ ਕਿ
ਦੇਖੋ, ਠੱਲ ਉਦੋਂ ਤੱਕ ਨਹੀਂ ਪੈਣੀ ਜਦੋਂ ਪਬਲਿਕ ਨਹੀਂ ਅਵੇਅਰ ਹੁੰਦੀ, ਠੀਕ ਹੈ ਨਾ? ਪਬਲਿਕ ਉਦੋਂ ਪਬਲਿਕ ਅਵੇਅਰ ਹੋ ਜਾਏਗੀ ਜਦੋਂ, ਉਦੋਂ ਆਪੇ ਠੱਲ ਪੈ ਜਾਣੀ ਆ। ਪਬਲਿਕ ਹਰ ਕੋਈ, ਵੇਖੋ ਮੈਂ ਇਕੱਲਾ, ਮੈਂ ਕੋਈ ਇਹ ਤਾਂ ਹੈ ਨਹੀਂ ਮੈਂ ਬਾਹੂਬਲੀ ਆ ਕਿ ਮੈਂ ਹੀ ਸਾਰੇ ਕੰਮ ਕਰਨੇ ਆ। ਜਦੋਂ ਹਰ ਕੋਈ ਉੱਠਣਾ ਸ਼ੁਰੂ ਹੋਏਗਾ, ਹਰ ਕੋਈ ਆਪਣੀ ਆਵਾਜ਼ ਚੁੱਕਣੀ ਸ਼ੁਰੂ ਹੋਏਗਾ, ਇਹ ਚੀਜ਼ਾਂ ਤੇ ਬਹੁਤ ਜਲਦ ਠੱਲ ਪੈ ਜਾਣੀ। ਤੇ ਪੁਲਿਸ ਨੂੰ ਵੀ ਚਾਹੀਦਾ ਕਿ ਪਬਲਿਕ ਨਾਲ ਡੀਲਿੰਗ ਬਣਾ ਕੇ ਰੱਖਣ ਤੇ ਇਹੋ ਜਿਹੇ ਜਿਹੜੇ ਕੰਮ ਹੁੰਦੇ, ਜ਼ਰੂਰੀ ਨਹੀਂ ਹੈ ਕਿ ਵੀਡੀਓ ਵਾਇਰਲ ਹੋਈ ਤੇ ਪੁਲਿਸ ਤੱਕ ਪਹੁੰਚੀ ਆ। ਪੁਲਿਸ ਦਾ ਤਾਂ ਕੰਮ ਆਪਣੇ ਏਰੀਆ ਦੀ ਗਸ਼ਤ ਕਰੋ, ਉਹਨਾਂ ਪੁਲਿਸ ਨੂੰ ਤਾਂ ਪਤਾ ਹੋਣਾ ਚਾਹੀਦਾ ਸਾਡੇ ਏਰੀਆ 'ਚ ਕੀ ਕੀ ਹੋਣਾ ਚਾਹੀਦਾ ਹੁੰਦਾ ਵਾ, ਤੇ ਪੁਲਿਸ ਨੂੰ ਤਾਂ ਪਹਿ- ਪਹਿਲ ਦੇ ਆਧਾਰ ਤੇ ਨੱਥ ਪਾਉਣੀ ਚਾਹੀਦੀ, ਇਹ ਵੀਡੀਓ ਤੇ ਬੰਨਣੀ ਨਹੀਂ ਚਾਹੀਦੀ।
ਮਤਲਬ ਕਿ ਪੁਲਿਸ ਦੀ ਹੀ ਕਮੀ ਹੈ? ਕਿਉਂਕਿ ਪੁਲਿਸ ਚਾਹਵੇ ਕੀ ਕੁਛ ਨਹੀਂ ਹੁੰਦਾ। ਆਮ ਜਨਤਾ ਤੱਕ ਗੱਲ ਪਹੁੰਚ ਰਹੀ ਹੈ, ਤੁਹਾਡੇ ਵਰਗੇ ਸਮਾਜ ਸੇਵੀਆਂ ਤੱਕ ਗੱਲ ਪਹੁੰਚ ਰਹੀ ਹੈ, ਪੁਲਿਸ ਤੱਕ ਹੀ ਨਹੀਂ ਪਹੁੰਚ ਰਹੀ।
ਭਾਜੀ ਦੇਖੋ, ਮੈਂ ਕਿੱਥੇ ਰਹਿੰਦਾ ਵਾਂ, ਉੱਥੋਂ ਮੇਰੇ ਖਿਆਲ 'ਚ ਅੱਧਾ ਅੱਧਾ ਘੰਟੇ ਦਾ ਰਾਹ ਵਾ ਮੇਰੇ ਘਰ ਦਾ, ਠੀਕ ਹੈ? ਤੇ ਪੁਲਿਸ ਥਾਣੇ ਜਾਂ ਚੌਂਕੀਆਂ ਦਸ ਦਸ ਮਿੰਟ ਦੀ ਦੂਰੀ ਤੇ ਵੀ ਨਹੀਂ ਹੈਗੀਆਂ, ਤੇ ਕੀ ਉਹਨਾਂ ਨੂੰ ਪਤਾ ਨਹੀਂ ਲੱਗਾ ਤੇ ਮੈਨੂੰ ਪਤਾ ਲੱਗ ਗਿਆ?
ਵਾਕਈ।
ਪੀਸੀਆਰ ਸ਼ਰੇਆਮ ਘੁੰਮਦੀ ਆ, ਲਾਗੇ ਕੰਮ ਚੱਲਣ ਦਿਆ ਵਾ। ਆਪਾਂ ਤੇ ਤਾਂ ਨਹੀਂ ਪਾਉਂਦੇ ਇਹੋ ਜਿਹੀਆਂ ਚੀਜ਼ਾਂ ਕਿ ਆਪਾਂ ਪੁਲਿਸ ਦੀ ਵੀ ਬਦਨਾਮੀ ਨਹੀਂ ਚਾਹੁੰਦੇ। ਵੇਖੋ, ਮੈਨੂੰ ਨਹੀਂ ਪਤਾ ਉਹ ਕਿਉਂ ਨਹੀਂ ਕਾਰਵਾਈ ਹੁੰਦੀ ਜਾਂ ਉਹਨਾਂ ਉਹ ਕਰਨਾ ਨਹੀਂ ਚਾਹੁੰਦੇ, ਇਹ ਪੁਲਿਸ ਜਾਣੇ ਜਾਂ ਉਹਨਾਂ ਦੇ ਅਫਸਰ ਜਾਣਨ। ਅਸੀਂ ਤਾਂ ਸਿਰਫ ਇਹ ਚੀਜ਼ ਵੇਖੀ ਕਿ ਉੱਥੋਂ ਦੀ ਪਬਲਿਕ ਨਾ ਪਰੇਸ਼ਾਨ ਹੋਵੇ, ਆਮ ਜਿਹੜੇ ਘਰ ਦੇ ਲੋਕ ਨੇ ਉਹ ਉੱਥੇ ਖੁੱਲ੍ਹੇਆਮ ਘੁੰਮ ਫਿਰ ਸਕਣ, ਉਹ ਡਰ ਦੇ ਮਾਹੌਲ 'ਚ ਨਾ ਰਹਿਣ ਕਿ ਸਾਡੇ ਨਾਲ ਕੋਈ ਬਦਤਮੀਜ਼ੀ ਨਾ ਕਰਦੇ, ਤੇ ਜਿਹੜੇ ਸਾਡੇ ਗੁਰੂ ਘਰ ਨੇ ਦਰਬਾਰ ਸਾਹਿਬ ਦੇ ਉੱਤੇ ਬਦਨਾਮੀ ਨਾ ਹੋਵੇ ਕਿ ਇਹ ਦਰਬਾਰ ਸਾਹਿਬ ਨੂੰ ਰਾਹ ਜਾਂਦਾ ਵਾ ਤੇ ਇੱਥੇ ਰਾਹ 'ਚ ਦੇਹ ਵਪਾਰ ਹੋ ਰਿਹਾ।
ਅਹ ਮਤਲਬ ਕਿ ਤੁਸੀਂ ਆਵਾਜ਼ ਚੁੱਕੀ ਉਹਨਾਂ ਲੋਕਾਂ ਕਰਕੇ ਜਿਹੜੇ ਉੱਥੇ ਪਰੇਸ਼ਾਨ ਹੋ ਰਹੇ ਸੀਗੇ।
ਹਾਂਜੀ,
ਭਾਜੀ, ਕੋਈ ਡੀਸੀ ਜਾਂ ਕਮਿਸ਼ਨਰ ਸਾਹਿਬ ਵੱਲੋਂ ਕਿਸੇ ਨੇ ਤੁਹਾਨੂੰ ਐਪਰੀਸ਼ੀਏਟ ਨਹੀਂ ਕੀਤਾ ਹਾਲੇ ਤੱਕ ਕਿ ਕਿ ਵਰੁਣ ਜੀ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਆਵਾਜ਼ ਚੁੱਕੀ?
ਮੈਨੂੰ ਕਿਸੇ ਨੇ ਫੋਨ ਕਰਕੇ ਨਹੀਂ ਕਿਹਾ ਕਿ ਹਾਂ ਠੀਕ ਆ, ਕਿਉਂਕਿ ਤੁਹਾਨੂੰ ਪਤਾ ਇਹੋ ਜਿਹੇ ਜਦੋਂ ਆਵਾਜ਼ਾਂ ਚੁੱਕਦੇ ਤਾਂ ਥ੍ਰੈਡ ਵੀ ਆਉਂਦੇ ਰਹਿੰਦੇ ਨੇ, ਆਉਂਦੇ ਰਹਿੰਦੇ ਭਾਜੀ।
ਆਏ ਥ੍ਰੈਟ ਤੁਹਾਨੂੰ ਵੈਸੇ ਕੋਈ?
ਉਹ ਤੇ ਚਲੋ ਹੁਣ ਕੀ ਨਾਂ ਲਈਏ, ਵੇਖੋ ਛੋਟਾ ਜਿਹਾ ਸ਼ਹਿਰ ਆ, ਸਮਝਾਉਣ ਦੇ ਰੂਪ 'ਚ ਥ੍ਰੈਡ ਹੁੰਦਾ ਉਹ ਕਿ ਨਾ ਕਰਿਆ ਕੀ ਲੋੜ ਹੈ ਨਾ, ਹੁੰਦਾ ਥ੍ਰੈਡ ਹੀ ਆ।
ਹੂੰ
ਲੇਕਿਨ ਅਸੀਂ ਕਹਿੰਦੇ ਹਾਂ ਕੋਈ ਗੱਲ ਨਹੀਂ ਜੀ, ਚਲੋ ਅੱਗੇ ਤੋਂ ਵੇਖਾਂਗੇ ਜਾਂ ਅੱਗੇ ਕਰਾਂਗੇ। ਬਟ ਜਿਹੜੀ ਤੁਸੀਂ ਕਹੇ ਕਿ ਕਿਸੇ ਦਾ ਫੋਨ ਨਹੀਂ ਆਇਆ, ਵੇਖੋ ਮੈਂ ਆਪਣੀ ਗੱਲ ਨਹੀਂ ਕਰਨ ਦਿਆ, ਲੇਕਿਨ ਇਹ ਜ਼ਰੂਰੀ ਹੈ ਕਿ ਕੋਈ ਵੀ ਚੰਗਾ ਕੰਮ ਕਰਦਾ ਉਹਨੂੰ ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ ਵਾ, ਕਿਉਂਕਿ ਕਿਉਂਕਿ ਕਿਸੇ ਨੂੰ ਤੁਸੀਂ ਕਰੋਗੇ ਨਾ, ਕਿਸੇ ਨੂੰ ਹੱਲਾਸ਼ੇਰੀ ਦੋਗੇ ਜਾਂ ਕਿਸੇ ਨੂੰ ਐਪਰੀਸ਼ੀਏਟ ਕਰੋਗੇ, ਉਹਦੀ ਸਰਾਹਨਾ ਕਰੋ, ਉਹਦਾ ਅੰਦਰੋਂ ਉਤਸ਼ਾਹ ਹੋਰ ਵੱਧਦਾ ਕਿ ਯਾਰ ਮੈਂ ਚੰਗੇ ਕੰਮ ਕਰਾਂ, ਮੈਨੂੰ ਅੱਛੇ ਲੋਕ ਅਫਸਰ ਮੈਨੂੰ ਐਪਰੀਸ਼ੀਏਟ ਕਰਦੇ ਨੇ। ਜਦੋਂ ਆਪਾਂ ਐਪਰੀਸ਼ੀਏਟ ਨਹੀਂ ਕਰਨਾ, ਇੱਕ ਅੱਧੀ ਵੀਡੀਓ ਹੋਰ ਪੈ ਜੂਗੀ, ਮੈਂ ਵੀ ਠੰਡਾ ਹੋ ਕੇ ਬਹਿ ਜਾਵਾਂਗਾ, ਯਾਰ ਮੈਂ ਵੀਡੀਓ ਇਕੱਲਾ ਹੀ ਪਾਉਣ ਜੋਗਾ ਵਾਂ। ਇਹ ਫਰਕ ਪੈਂਦਾ ਵਾ।
ਹੂੰ ਆਖਰੀ ਸਵਾਲ ਹੈ ਕਿ ਵਰੁਣ ਜੀ, ਤੁਸੀਂ ਵੀ ਆਵਾਜ਼ ਚੁੱਕ ਲਈ ਹੈ ਹਨਾ, ਪੁਲਿਸ ਕਮਿਸ਼ਨਰ ਤੱਕ ਵੀ ਗੱਲ ਪਹੁੰਚ ਚੁੱਕੀ ਹੈ, ਤੇ ਫਿਰ ਐਟ the and ਜੇ ਦੇਹ ਵਪਾਰ ਕਰ ਰਹੇ ਨੇ ਜਾਂ ਨਸ਼ੇ ਵਾਲੇ ਵੀ ਵੀਡੀਓ ਵਾਇਰਲ ਆਉਂਦੀ, ਉਹਨਾਂ ਨੂੰ ਕੀ ਇੱਕ ਸੰਦੇਸ਼ ਦੇਣਾ ਚਾਹੋਗੇ ਕਿ ਇਹੋ ਜਿਹੀ ਚੀਜ਼ਾਂ ਘੱਟ ਤੋਂ ਘੱਟ ਇਹੋ ਜਿਹੇ ਗੁਰੂ ਇਲਾਕੇ ਮਤਲਬ ਕਿ ਬੰਦ ਕਰਨੀ ਚਾਹੀਦੀ?
ਦੇਖੋ ਜੀ, ਦੇਹ ਵਪਾਰ ਹੋਵੇ ਜਾਂ ਨਸ਼ੇ ਦਾ ਧੰਦਾ ਹੋਵੇ, ਇਹ ਕੰਮ ਹੈਗਾ ਪੁਲਿਸ ਦਾ ਨੱਥ ਪਾਣੀ। ਬਟ ਮੈਂ ਇੱਥੇ ਉਹਨਾਂ ਅੱਗੇ ਬੇਨਤੀ ਕਰਾਂਗਾ, ਕਿਉਂਕਿ ਦੇਖੋ ਮੈਂ ਲੜ ਲੁੜ ਤੇ ਸਕਦਾ ਨਹੀਂ ਉਹਨਾਂ ਨਾਲ, ਮੈਂ ਇੱਕ ਬੇਨਤੀ ਕਰਾਂਗਾ ਕਿ ਇੱਕ ਰਿਹਾਇਸ਼ੀ ਇਲਾਕਿਆਂ ਤੋਂ ਦੂਰ ਤੇ ਇੱਕ ਗੁਰੂ ਘਰਾਂ ਤੋਂ ਦੂਰ ਹੋ ਕੇ ਜੋ ਮਰਜ਼ੀ ਕਰੋ, ਤੁਸੀਂ ਜਾਣੋ ਪੁਲਿਸ ਜਾਣੇ। ਤੇ ਜੇ ਇਹ ਰਿਹਾਇਸ਼ੀ ਇਲਾਕਿਆਂ 'ਚ ਜਾਂ ਗੁਰੂ ਘਰਾਂ ਦੇ ਲਾਗੇ ਕਰਨਗੇ ਤੇ ਮੇਰੇ ਵਰਗੇ ਫਿਰ, ਮੈਂ ਤੇ ਇਹੋ ਹੱਥ ਜੋੜਾਂਗਾ, ਮੇਰੇ ਵਰਗੇ ਸਾਰੇ ਲੋਕ ਨੇ, ਹਰ ਕਿਸੇ ਨੂੰ ਆਵਾਜ਼ ਚੁੱਕਣੀ ਚਾਹੀਦੀ ਤੇ ਉਹਨਾਂ ਦੇ ਨੱਥ ਪਵਾਉਣੀ।
ਤੇ ਇਹ ਸਨ ਸਮਾਜ ਸੇਵੀ ਵਰੁਣ ਸਰੀਨ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਵੀਡੀਓ ਬਣਾ ਕੇ ਜਿਹੜਾ ਮੁੱਦਾ ਚੁੱਕਿਆ ਸੀਗਾ, ਉਸ ਦੀ ਆਵਾਜ਼ ਉਠਾਈ ਹੈ। ਤੇ ਦੇਖਿਆ ਜਾਵੇ ਲੋਕਾਂ ਨੂੰ ਜਿਹੜੀ ਆਵਾਜ਼ ਹੈ ਇਸ ਦੇ ਉੱਤੇ ਵੀ ਚੁੱਕਣੀ ਚਾਹੀਦੀ, ਇਕੱਲੇ ਸਮਾਜ ਸੇਵਿਕ ਜਾਂ ਪੁਲਿਸ ਦੀ। ਜੇ ਤੁਸੀਂ ਇਹ ਜਿਹੜੀ ਹੈ ਤੁਹਾਨੂੰ ਚੀਜ਼ਾਂ ਕੁਝ ਪਤਾ ਲੱਗਦੀਆਂ ਨੇ, ਤੁਸੀਂ ਜ਼ਰੂਰ ਪੁਲਿਸ ਨਾਲ ਇਸ ਚੀਜ਼ ਬਾਰੇ ਸਾਂਝੀ ਕਰੋ ਕਿ ਇੱਥੇ ਕੋਈ ਦੇਹ ਵਪਾਰ ਹੋ ਰਿਹਾ ਜਾਂ ਨਸ਼ੇ ਦਾ ਕੁਝ ਕੰਮ ਹੋ ਰਿਹਾ, ਤੇ ਜ਼ਰੂਰ ਇਸ ਚੀਜ਼ ਤੇ ਬਹੁਤ ਜਲਦ ਅਸੀਂ ਠੱਲ ਪਾ ਲਾਂਗੇ ਤੇ ਇਹ ਜੜ ਤੋਂ ਖਤਮ ਕਰ ਦੇਵਾਂਗੇ। ਮੈਨੂੰ ਤੇ ਜਦ ਵੰਸ਼ਿਪ ਕਵਲ the city headlines Amritsar.